ਮਿੱਤਰ ਪਿਆਰਿਓ, ਤਿੰਨ ਵੱਡੇ ਐਕਸ਼ਨ ਹੋਏ ਨੇ ਤੇ ਤਿੰਨ ਵੱਡੇ ਐਕਸ਼ਨ ਕਿਉਂ ਹੋਏ ਨੇ, ਇਹਦੇ ਬਾਰੇ ਸਾਰੇ ਜਾਣਨਾ ਚਾਹੁੰਦੇ ਨੇ। ਪਹਿਲਾ ਵੱਡਾ ਐਕਸ਼ਨ ਹੋਇਆ ਕਿ ਮੁਕਤਸਰ ਸਾਹਿਬ ਦੇ ਡੀਸੀ ਨੂੰ ਭਗਵੰਤ ਮਾਨ ਸਰਕਾਰ ਵੱਲੋਂ ਸਸਪੈਂਡ ਕਰ ਦਿੱਤਾ ਗਿਆ ਤੇ ਸਸਪੈਂਡ ਕਿਉਂ ਕੀਤਾ ਗਿਆ, ਕਾਰਨ ਕੀ ਹੈ, ਮਸਲਾ ਕੀ ਹੈ, ਉਹਦੇ ਖਿਲਾਫ ਐਸਾ ਕੀ ਮਿਲ ਗਿਆ ਭਗਵੰਤ ਮਾਨ ਸਰਕਾਰ ਨੂੰ ਕਿ ਡੀਸੀ ਨੂੰ ਸਸਪੈਂਡ ਕਰਨਾ ਪੈ ਗਿਆ। ਦੂਜਾ ਦੂਜਾ ਵੱਡਾ ਐਕਸ਼ਨ ਹੋਇਆ ਕਿ ਜਿਹੜੇ ਚੌਕਸੀ ਵਿਭਾਗ ਦੇ ਵਿਜੀਲੈਂਸ ਦੇ ਮੁਖੀ ਹੈ, ਉਹਨੂੰ ਇੱਕਦਮ ਭਗਵੰਤ ਮਾਨ ਸਰਕਾਰ ਨੇ ਬਦਲਿਆ ਤੇ ਨਗੇਸ਼ਵਰ ਰਾਓ ਨੂੰ ਪੁਰਾਣੇ ਮੁਖੀ ਦੀ ਥਾਂ ਦੇ ਉੱਪਰ ਲਾਇਆ ਗਿਆ। ਇੰਜ ਕਿਉਂ ਕੀਤਾ, ਇਹਦੇ ਪਿੱਛੇ ਕੀ ਕਾਰਨ ਹੈ, ਇਹ ਵੀ ਸਾਰੇ ਜਾਣਨਾ ਚਾਹੁੰਦੇ ਨੇ। ਤੇ ਤੀਜਾ ਵੱਡਾ ਐਕਸ਼ਨ ਹੋਇਆ ਕਿ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਉਹਨਾਂ ਨੇ ਅਚਾਨਕ ਅਸਤੀਫਾ ਬੰਬ ਚਲਾ ਦਿੱਤਾ, ਅਸਤੀਫਾ ਦੇ ਦਿੱਤਾ। ਉਹਨਾਂ ਨੇ ਅਸਤੀਫਾ ਕਿਉਂ ਦਿੱਤਾ, ਕਾਰਨ ਕੀ ਹੈ, ਵੀ ਤੁਸੀਂ ਸਾਰੇ ਜਾਣਨਾ ਚਾਹੁੰਦੇ ਹੋ। ਤੇ ਆਪਾਂ ਹੁਣ ਇੱਕ ਇੱਕ ਦੇ ਉੱਪਰ ਗੱਲ ਕਰਦੇ ਹਾਂ। ਮੁਕਤਸਰ ਦੇ ਡੀਸੀ ਨੂੰ ਭਗਵੰਤ ਮਾਨ ਸਰਕਾਰ ਨੇ ਕਿਉਂ ਸਸਪੈਂਡ ਕੀਤਾ? ਗੌਰ ਨਾਲ ਸੁਣਿਓ, ਆਪਣਾ ਕਮੈਂਟ ਜ਼ਰੂਰ ਲਿਖਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਮੇਨ ਮੁੱਦਿਆਂ ਤੇ ਜਾਣਕਾਰੀਆਂ ਤੁਹਾਡੇ ਕੋਲ ਪਹੁੰਚਦੀਆਂ ਰਹਿਣ। ਮੁਕਤਸਰ ਦੇ ਡੀਸੀ ਨੂੰ ਸਸਪੈਂਡ ਕੀਤਾ ਗਿਆ। ਮੁਕਤਸਰ ਦਾ ਕੱਲ ਤੱਕ ਡੀਸੀ ਸੀ ਰਜੇਸ਼ ਤ੍ਰਿਪਾਠੀ। ਰਜੇਸ਼ ਤ੍ਰਿਪਾਠੀ ਦੋ ਹਜ਼ਾਰ ਸੋਲਾਂ ਬੈਚ ਦਾ ਆਈਏਐਸ ਅਫਸਰ ਹੈ ਤੇ ਅਗਸਤ ਸੋਲਾਂ ਅਗਸਤ ਦੋ ਹਜ਼ਾਰ ਚੌਵੀ ਨੂੰ ਉਸ ਨੂੰ ਸ਼੍ਰੀ ਮੁਕਤਸਰ ਸਾਹਿਬ ਦੇ ਡੀਸੀ ਵਜੋਂ ਤੈਨਾਤ ਕੀਤਾ ਗਿਆ ਸੀਗਾ ਤੇ ਉਸ ਤੋਂ ਬਾਅਦ ਕੱਲ ਅਚਾਨਕ ਉਸ ਨੂੰ ਸਸਪੈਂਡ ਕਰ ਦਿੱਤਾ। ਕਿਉਂ ਕੀਤਾ? ਦੇਖੋ ਜੀ, ਚਰਚਾ ਆ ਰਹੀ ਹੈ, ਜਾਣਕਾਰੀ ਆ ਰਹੀ ਹੈ ਮੀਡੀਆ ਦੇ ਵਿੱਚ ਕਿ ਜਿਹੜੇ ਮੁਕਤਸਰ ਸਾਹਿਬ ਦੇ ਐਮਐਲਏ ਆ, ਐਮਐਲਏ ਜਗਦੀਪ ਕਾਕਾ ਬਰਾੜ, ਉਹਨਾਂ ਨੇ ਇੱਕ ਰਿਕਾਰਡਿੰਗ ਪੇਸ਼ ਕੀਤੀ ਆ ਭਗਵੰਤ ਮਾਨ ਦੇ ਕੋਲ। ਭਗਵੰਤ ਮਾਨ ਦੇ ਨਾਲ ਮੀਟਿੰਗ ਕਰਕੇ ਇੱਕ ਰਿਕਾਰਡਿੰਗ ਪੇਸ਼ ਕੀਤੀ ਕਿ ਆਹ ਦੇਖੋ, ਜਿਹੜਾ ਡੀਸੀ ਹੈ ਮੁਕਤਸਰ ਦਾ, ਉਹ ਕਿੱਦਾਂ ਗੜਬੜੀਆਂ ਕਰ ਰਿਹਾ, ਕਿੱਦਾਂ ਉਹ ਭ੍ਰਿਸ਼ਟਾਚਾਰ ਕਰ ਰਿਹਾ। ਤਾਂ ਫਿਰ ਰਿਪੋਰਟਾਂ ਦੇ ਮੁਤਾਬਕ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਉਹ ਰਿਕਾਰਡਿੰਗ ਦੇਖੀ ਤਾਂ ਉਸਨੇ ਤੁਰੰਤ ਐਕਸ਼ਨ ਲੈਣ ਦਾ ਮਨ ਬਣਾਇਆ ਤੇ ਫਿਰ ਉਹ ਰਿਕਾਰਡਿੰਗ ਜਿਹੜੀ ਹੈ ਉਹ ਭੇਜੀ ਗਈ ਵਿਜੀਲੈਂਸ ਦੇ ਮੁਖੀ ਨੂੰ। ਹੁਣ ਵਿਜੀਲੈਂਸ ਦਾ ਮੁਖੀ ਵੀ ਕੱਲ ਅਚਾਨਕ ਬਦਲਿਆ। ਵਰਿੰਦਰ ਕੁਮਾਰ ਪਹਿਲਾਂ ਵਾਲੇ ਮੁਖੀ ਸੀ, ਉਹਨਾਂ ਦੀ ਥਾਂ ਤੇ ਜਿਹੜੇ ਨਗੇਸ਼ਵਰ ਰਾਓ ਹੈ ਉਹਨਾਂ ਨੂੰ ਮੁਖੀ ਲਾਇਆ ਗਿਆ। ਤਾਂ ਫਿਰ ਉਸ ਰਿਕਾਰਡਿੰਗ ਦੇ ਆਧਾਰ ਤੇ ਦੱਸਿਆ ਜਾ ਰਿਹਾ ਹੈ ਕਿ ਡੀਸੀ ਨੂੰ ਤੁਰੰਤ ਪ੍ਰਭਾਵ ਦੇ ਨਾਲ ਸਸਪੈਂਡ ਕੀਤਾ ਗਿਆ, ਅਹੁਦੇ ਤੋਂ ਬਰਖਾਸਤ ਕੀਤਾ ਗਿਆ। ਰਿਕਾਰਡਿੰਗ ਕੀ ਹੈ?
ਐਮਐਲਏ ਕਹਿੰਦੇ ਆ ਕਿ ਵੱਡੇ ਪੱਧਰ ਤੇ ਲੋਕਾਂ ਦੀਆਂ ਸ਼ਿਕਾਇਤਾਂ ਆ ਰਹੀਆਂ ਕਿ ਡੀਸੀ ਸਾਹਿਬ ਭ੍ਰਿਸ਼ਟਾਚਾਰ ਕਰ ਰਿਹਾ ਵੱਡੇ ਪੱਧਰ ਤੇ। ਇਹ ਵੀ ਗੱਲ ਨਿਕਲ ਕੇ ਆਈ ਆ, ਜਿਵੇਂ ਪੰਜਾਬੀ ਚ ਕਹਿੰਦੇ ਆ ਵੀ ਉਹਨਾਂ ਨੇ ਤਾਂ ਚਾਦਰ ਵਿਛਾ ਰੱਖੀ ਹੈ, ਤੇ ਫਿਰ ਉਹਨਾਂ ਦੇ ਖਿਲਾਫ ਸਬੂਤ ਇਕੱਠੇ ਕਰਨ ਦੀ ਕੋਸ਼ਿਸ਼ ਕੀਤੀ ਗਈ, ਤਾਂ ਫਿਰ ਇੱਕ ਐਸੀ ਰਿਕਾਰਡਿੰਗ ਜਿਹੜੀ ਆ ਉਹ ਬਣਾ ਲਈ ਗਈ, ਲੱਭ ਲਈ ਗਈ, ਜਿਹਦੇ ਨਾਲ ਉਸ ਡੀਸੀ ਨੂੰ ਸਸਪੈਂਡ ਕੀਤਾ ਜਾ ਸਕੇ। ਇਹ ਉਹੀ ਡੀਸੀ ਸਾਹਿਬ ਹੈ ਜਿਹਦੀ ਇੱਕ ਵੀਡੀਓ ਬਹੁਤ ਵਾਇਰਲ ਹੋਈ ਸੀਗੀ, ਜਦੋਂ ਮੁਕਤਸਰ ਸਾਹਿਬ ਦੇ ਵਿੱਚ ਮਾਘੀ ਦਾ ਮੇਲਾ ਸੀਗਾ, ਤਾਂ ਇਹ ਡੀਸੀ ਸਾਹਿਬ ਕੁਝ ਸਖਤ ਗੱਲਾਂ ਕਰਦੇ ਹੋਏ ਨਜ਼ਰ ਆਏ ਸੀ ਇੱਕ ਵੀਡੀਓ ਦੇ ਵਿੱਚ। ਇਹ ਉਹੀ ਡੀਸੀ ਸਾਹਿਬ ਨੇ। ਹੁਣ ਜਿਹੜੇ ਜਗਦੀਪ ਸਿੰਘ ਕਾਕਾ ਬਰਾੜ ਐਮਐਲਏ ਆ, ਉਹਨਾਂ ਨੇ ਮੁੱਖ ਮੰਤਰੀ ਨੂੰ ਮਿਲ ਕੇ ਜਦ ਇਹ ਸਾਰੀ ਗੱਲ ਦੱਸੀ ਹੈ, ਤਾਂ ਉਸ ਤੋਂ ਬਾਅਦ ਫਿਰ ਇਹ ਸਸਪੈਂਸ਼ਨ ਜਿਹੜੀ ਹੈ ਹੋਈ ਹੈ। ਹੁਣ ਦੇਖੋ, ਜਿਹੜਾ ਆਈਏਐਸ ਅਫਸਰ ਹੁੰਦਾ, ਡੀਸੀ ਹੁੰਦਾ, ਇਹ ਪੰਜਾਬ ਦਾ ਸੂਬਾ ਸਰਕਾਰ ਦਾ ਮੁਲਾਜ਼ਮ ਨਹੀਂ ਹੁੰਦਾ, ਇਹ ਕੇਂਦਰ ਸਰਕਾਰ ਦਾ ਸਿੱਧੇ ਤੌਰ ਤੇ ਉਹਦਾ ਆਪਾਂ ਕਹਿ ਸਕਦੇ ਹਾਂ ਕਿ ਉਹਦਾ ਵਿਅਕਤੀ ਹੁੰਦਾ। ਤਾਂ ਜਦੋਂ ਸਸਪੈਂਡ ਕੀਤਾ ਜਾਂਦਾ ਤਾਂ ਉਸ ਤੋਂ ਬਾਅਦ ਸੂਬਾ ਸਰਕਾਰ ਨੂੰ ਕੇਂਦਰ ਸਰਕਾਰ ਨੂੰ ਜਾਣਕਾਰੀ ਭੇਜਣੀ ਪੈਂਦੀ ਹੈ। ਹੁਣ ਜਾਣਕਾਰੀ ਪੰਜਾਬ ਸਰਕਾਰ ਕੇਂਦਰ ਨੂੰ ਭੇਜੇਗੀ ਤਾਂ ਕੀ ਕੇਂਦਰ ਉਸ ਨੂੰ ਮੰਨੇਗੀ? ਵੇਖੋ, ਜੇ ਤਾਂ ਪੁਖਤਾ ਤੱਥ ਸਬੂਤ ਕੋਈ ਹੋਇਆ ਫਿਰ ਤਾਂ ਮੰਨਣਾ ਪੈਂਦਾ ਹੁੰਦਾ, ਤੇ ਜੇਕਰ ਪੁਖਤਾ ਤੱਥ ਸਬੂਤ ਨਾ ਹੋਇਆ ਤਾਂ ਫਿਰ ਡੀਸੀ ਬਹਾਲ ਹੋ ਸਕਦਾ ਹੈ। ਅੱਗੇ ਵੀ ਬਹੁਤ ਸਾਰੇ ਡੀਸੀਆਂ ਦੇ ਮਾਮਲੇ 'ਚ ਇੰਜ ਹੁੰਦਾ ਰਿਹਾ। ਔਰ ਇਹ ਡੀਸੀ ਸਾਹਿਬ ਜਿਹੜਾ ਇਹ ਜਦੋਂ ਦਾ ਲੱਗਿਆ, ਇਸ ਨੂੰ ਕਈ ਅਹਿਮ ਵਿਭਾਗਾਂ ਦੇ ਵਿੱਚ ਜ਼ਿੰਮੇਵਾਰੀ ਦਿੱਤੀ ਰੱਖੀ ਹੈ ਤੇ ਹੁਣ ਸਸਪੈਂਡ ਕਰਨਾ ਪਿਆ। ਹੁਣ ਕੀ ਇੱਕ ਰਿਕਾਰਡਿੰਗ ਕਰਕੇ ਹੀ ਕਰਨਾ ਪਿਆ ਜਾਂ ਅਸਲੀ ਕਾਰਨ ਹੋਰ ਹੈ? ਮਿੱਤਰੋ, ਇਹੋ ਜਿਹੀਆਂ ਗੱਲਾਂ ਪਹਿਲਾਂ ਬਹੁਤ ਆਉਂਦੀਆਂ ਰਹੀਆਂ। ਪਿਛਲੇ ਤਿੰਨ ਸਾਲ ਭਗਵੰਤ ਮਾਨ ਸਰਕਾਰ ਚੱਲੀ ਹੈ, ਬੜੇ ਸਾਰੇ ਆਈਏਐਸ ਤੇ ਆਈਪੀਐਸ ਤੇ ਪੀਸੀਐਸ ਅਧਿਕਾਰੀਆਂ ਦੇ ਖਿਲਾਫ ਲੋਕ ਰੌਲਾ ਪਾਉਂਦੇ ਰਹੇ, ਲੋਕ ਕਈ ਤਰ੍ਹਾਂ ਦੇ ਸਬੂਤ ਹੋਣ ਦੀਆਂ ਗੱਲਾਂ ਵੀ ਸਰਕਾਰ ਤੱਕ ਪਹੁੰਚਾਉਂਦੇ ਰਹੇ, ਪਰ ਕਿਸੇ ਤੇ ਕਾਰਵਾਈ ਨਹੀਂ ਹੋਈ। ਹੁਣ ਪਹਿਲੀ ਵਾਰ ਇੱਕ ਡੀਸੀ ਨੂੰ ਸਸਪੈਂਡ ਕਿਉਂ ਕਰਤਾ? ਅਸਲ ਕਹਾਣੀ ਦਿੱਲੀ ਦੇ ਰਿਜ਼ਲਟ ਨਾਲ ਜੁੜੀ ਹੈ। ਦਿੱਲੀ 'ਚ ਵੋਟਾਂ ਪਈਆਂ, ਆਮ ਆਦਮੀ ਪਾਰਟੀ ਦੀ ਕਰਾਰੀ ਹਾਰ ਹੋਈ, ਕੇਜਰੀਵਾਲ ਸਾਹਿਬ ਖੁਦ ਹਾਰ ਗਏ ਨੇ। ਉਸ ਤੋਂ ਬਾਅਦ ਫਿਰ ਹੁਣ ਆਮ ਆਦਮੀ ਪਾਰਟੀ ਨੂੰ ਇਹ ਜਾਪਦਾ ਵੀ ਕੁਝ ਕਰਨਾ ਪੈਣਾ, ਐ ਨਹੀਂ ਸਰਨਾ, ਲੋਕ ਤੰਗ ਹੋਏ ਪਏ ਨੇ, ਅਸੀਂ ਬਿਆਨ ਦੇ ਛੱਡਦੇ ਆ ਸਭ ਅੱਛਾ ਸਭ ਅੱਛਾ, ਤਾਂ ਲੋਕ ਫਿਰ ਹੋਰ ਤੇ ਕੁਝ ਕਰਨ ਨਹੀਂ ਜੋਗੇ। ਜਿਹੜੇ ਚੇਤਨ ਲੋਕ ਨੇ ਉਹ ਤਾਂ ਰੌਲਾ ਰੂਲਾ ਪਾ ਛੱਡਦੇ ਨੇ, ਆਮ ਜਨਤਾ ਵਿਚਾਰੀ ਤਾਂ ਫਿਰ ਵੋਟਾਂ ਵਾਲੇ ਦਿਨ ਹੀ ਆਪਦੀ ਭੜਾਸ ਕੱਢਦੀ ਹੈ, ਜਿਵੇਂ ਦਿੱਲੀ 'ਚ ਲੋਕਾਂ ਨੇ ਭੜਾਸ ਕੱਢੀ ਹੈ। ਜਿਹੜੀ ਆਮ ਆਦਮੀ ਪਾਰਟੀ ਦਿੱਲੀ ਨੂੰ ਆਪਣਾ ਕਿਲ੍ਹਾ, ਆਪਣਾ ਗੜ੍ਹ ਮੰਨਦੀ ਸੀ, ਉਹਨੂੰ ਹੂੰਝ ਕੇ ਪਾਸੇ ਕਰ ਦਿੱਤਾ। ਦਿੱਲੀ 'ਚ ਝਾੜੂ ਫੇਰਨ ਵਾਲਿਆਂ ਤੇ ਹੀ ਲੋਕਾਂ ਨੇ ਝਾੜੂ ਫੇਰਤਾ। ਤਾਂ ਇਸੇ ਕਰਕੇ ਹੁਣ ਆਮ ਆਦਮੀ ਪਾਰਟੀ ਨੂੰ ਐਕਸ਼ਨ ਲੈਣਾ ਪਿਆ। ਹੁਣ ਆਮ ਆਦਮੀ ਪਾਰਟੀ ਐਕਸ਼ਨ ਮੋਡ 'ਚ ਨਜ਼ਰ ਆ ਰਹੀ ਹੈ। ਉਹਨਾਂ ਨੂੰ ਪਤਾ ਕਿ ਕੱਲਾ ਪੰਜਾਬ ਰਹਿ ਗਿਆ, ਜੇ ਪੰਜਾਬ ਦੇ ਵਿੱਚ ਵੀ ਅਸੀਂ ਕੁਝ ਕਰਕੇ ਨਾ ਦਿਖਾ ਸਕੇ, ਦੋ ਸਾਲ ਬਚੇ ਨੇ, ਤਾਂ ਫਿਰ ਬਾਟੀ ਚੰਗੀ ਤਰ੍ਹਾਂ ਮਾਂਜੀ ਜਾਣੀ ਹੈ। ਇੱਕ ਸੂਬੇ 'ਚ ਸਰਕਾਰ ਹੈ, ਇੱਥੋਂ ਵੀ ਖਤਮ ਤਾਂ ਫਿਰ ਕਹਾਣੀ ਖਤਮ। ਇਹ ਗੱਲ ਆਮ ਆਦਮੀ ਪਾਰਟੀ ਨੂੰ ਚੰਗੀ ਤਰ੍ਹਾਂ ਪਤਾ, ਪੂਰੀ ਚੰਗੀ ਤਰ੍ਹਾਂ ਪਤਾ ਲੱਗ ਚੁੱਕੀ ਹੈ। ਇਸੇ ਕਰਕੇ ਆਮ ਆਦਮੀ ਪਾਰਟੀ ਐਕਸ਼ਨ ਲੈਣਾ ਚਾਹੁੰਦੀ ਹੈ। ਪਹਿਲਾਂ ਦੀਆਂ ਹਾਲਤਾਂ 'ਚ ਜੇ ਆਹੀ ਸ਼ਿਕਾਇਤ ਡੀਸੀ ਦੀ ਕੀਤੀ ਹੁੰਦੀ ਤਾਂ ਡੀਸੀ ਤੇ ਕਾਰਵਾਈ ਨਹੀਂ ਸੀ ਹੋਣੀ। ਹੁਣ ਅਗਲੀ ਜਿਹੜੀ ਗੱਲ ਹੈ, ਵਿਜੀਲੈਂਸ ਦਾ ਜਿਹੜਾ ਮੁਖੀ ਬਦਲਿਆ ਉਹ ਕਿਉਂ ਬਦਲਿਆ? ਵੇਖੋ ਜੀ, ਗੱਲ ਇਹਦੇ ਬਾਰੇ ਦੋ ਤਿੰਨ ਤਰ੍ਹਾਂ ਦੀ ਚਰਚਾ ਆ ਰਹੀ ਹੈ। ਪਹਿਲੀ ਚਰਚਾ ਤਾਂ ਇਹ ਆ ਕਿ ਜਿਹੜਾ ਪੁਰਾਣਾ ਮੁਖੀ ਵਰਿੰਦਰ ਜੀ ਹੈ, ਉਹ ਆਉਣ ਵਾਲੇ ਦਿਨਾਂ 'ਚ ਉਹਨਾਂ ਦੀ ਰਿਟਾਇਰਮੈਂਟ ਹੋਣੀ ਹੈ, ਤਾਂ ਉਹਨਾਂ ਨੇ ਹੋ ਸਕਦਾ ਆਪੇ ਹੀ ਆਪਣਾ ਅਹੁਦਾ ਛੱਡਿਆ ਹੋਵੇ। ਪਰ ਇੱਕ ਜਾਣਕਾਰੀ ਇਹ ਆ ਰਹੀ ਹੈ ਕਿ ਇਸ ਡੀਸੀ ਤੇ ਕਾਰਵਾਈ ਕਰਨੀ ਸੀ ਤੇ ਸ਼ਾਇਦ ਉਹ ਪੁਰਾਣੇ ਮੁਖੀ ਡੀਸੀ ਤੇ ਕਾਰਵਾਈ ਕਰਨ ਦੇ ਲਈ ਓਨੇ ਤਿਆਰ ਨਾ ਹੋ ਰਹੇ ਹੋਣ, ਜਾਂ ਉਹ ਡੀਸੀ ਤੇ ਕਾਰਵਾਈ ਕਰਨ ਦੇ ਲਈ ਪੈਰ ਨਾ ਲਾ ਰਹੇ ਹੋਣ। ਤਾਂ ਇਸ ਕਰਕੇ ਫਿਰ ਹੋ ਸਕਦਾ ਹੈ ਕਿ ਜਿਹੜਾ ਨਵਾਂ ਨਗੇਸ਼ਵਰ ਰਾਓ ਆਈਏਐਸ, ਉਹਨਾਂ ਨੂੰ ਇਸ ਅਹੁਦੇ ਤੇ ਤੈਨਾਤ ਕੀਤਾ ਗਿਆ, ਤਾਂ ਕਿ ਇਹ ਕਾਰਵਾਈ ਛੋਟੀ ਨਹੀਂ ਹੈ ਡੀਸੀ ਤੇ, ਡੀਸੀ ਤੇ ਕਾਰਵਾਈ ਵੱਡੀ ਕਾਰਵਾਈ ਹੈ। ਹੁਣ ਬਾਕੀ ਡੀਸੀ, ਬਾਕੀ ਜਿਹੜੇ ਤਹਿਸੀਲਦਾਰ, ਬਾਕੀ ਜਿਹੜੇ ਐਸਡੀਐਮ, ਬਾਕੀ ਜਿਹੜੇ ਐਸਐਸਪੀ, ਉਹਨਾਂ ਨੂੰ ਵੀ ਥੋੜੇ ਜਿਹੇ ਕੰਨ ਹੋ ਜਾਣਗੇ ਨਾ ਵੀ ਐਂ ਵੀ ਹੋ ਸਕਦਾ। ਪਹਿਲਾਂ ਤਾਂ ਸਾਰਿਆਂ ਨੂੰ ਐਂ ਲੱਗਦਾ ਸੀ ਵੀ ਗੱਲਾਂ ਹੀ ਨੇ, ਗੱਲਾਂ ਹੀ ਨੇ, ਗੱਲਾਂ ਹੀ ਨੇ, ਤੇ ਸੀ ਵੀ ਗੱਲਾਂ ਹੀ। ਭਗਵੰਤ ਮਾਨ ਸਰਕਾਰ ਨੇ ਗੱਲਾਂ ਬਹੁਤ ਕੀਤੀਆਂ, ਆਹ ਕਰ ਦੇਣਾ, ਉਹ ਕਰ ਦੇਣਾ, ਫਲਾਣ ਕਰ ਦੇਣਾ, ਪਰ ਕੀਤਾ ਕੂਤਾ ਕੱਖ ਨਹੀਂ ਸੀ। ਇੱਕ ਵਾਰੀ ਇੱਕ ਤਹਿਸੀਲਦਾਰ, ਨਾਇਬ ਤਹਿਸੀਲਦਾਰ ਸ਼ਾਇਦ, ਉਹ ਤੇ ਕਾਰਵਾਈ ਹੋਈ ਸੀ, ਬਾਕੀ ਹੜਤਾਲ ਕਰਕੇ ਬਹਿ ਗਏ ਸੀ। ਬਾਅਦ ਦੇ ਵਿੱਚ ਭਗਵੰਤ ਮਾਨ ਸਰਕਾਰ ਹੀ ਨਿਵਦੀ ਨਜ਼ਰ ਆਉਣ ਲੱਗੀ ਸੀ ਉਹਨਾਂ ਦੇ ਅੱਗੇ। ਤਾਂ ਉਸ ਤੋਂ ਬਾਅਦ ਫਿਰ ਚਾਂਭਲਣਾ ਤਾਂ ਅਗਲੇ ਨੇ ਹੁੰਦਾ ਹੀ ਆ, ਤੇ ਅਗਲੇ ਫਿਰ ਚਾਂਭਲੇ ਹੀ ਪਏ ਨੇ। ਤਾਂ ਹੁਣ ਭਗਵੰਤ ਮਾਨ ਸਰਕਾਰ ਦੇ ਐਕਸ਼ਨ ਨੇ ਵੱਡੀ ਚਰਚਾ ਜਿਹੜੀ ਹੈ ਬਟੋਰੀ ਹੈ। ਹੁਣ ਧਾਮੀ ਸਾਹਿਬ ਨੇ ਅਸਤੀਫਾ ਕਿਉਂ ਦਿੱਤਾ? ਕੱਲ ਸੁਖਬੀਰ ਬਾਦਲ ਸਾਹਿਬ ਦੀ ਬੇਟੀ ਦੇ ਵਿਆਹ ਦੀ ਰਿਸੈਪਸ਼ਨ ਸੀ, ਵੱਡੇ ਵੱਡੇ ਮਹਿਮਾਨ ਆਏ, ਕਈਆਂ ਦੇ ਮਤਲਬ ਚਰਚੇ ਵੀ ਚੱਲੇ, ਕਿਉਂਕਿ ਮਹਿਮਾਨਾਂ ਦੇ ਵਿੱਚ ਉਹ ਵਿਰੋਧੀ ਪਾਰਟੀਆਂ ਦੇ ਬੰਦੇ ਸੀ ਜਿਨ੍ਹਾਂ ਦੇ ਖਿਲਾਫ ਸਟੇਜਾਂ ਤੋਂ ਬੋਲਿਆ ਜਾਂਦਾ ਹੈ ਸੁਖਬੀਰ ਬਾਦਲ ਹੋਰਾਂ ਵੱਲੋਂ, ਉਹ ਵੀ ਉਹਨਾਂ ਦੇ ਖਿਲਾਫ ਬੋਲਦੇ ਨੇ। ਔਰ ਦੂਜੇ ਪਾਸੇ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਵਰਗੇ ਲੋਕ ਵੀ ਉੱਥੇ ਆਏ। ਸਵਾਲ ਵੀ ਕੁਝ ਲੋਕਾਂ ਨੇ ਕੀਤੇ ਸੋਸ਼ਲ ਮੀਡੀਆ ਤੇ, ਉਹ ਕਹਿੰਦੇ ਸੁਖਬੀਰ ਬਾਦਲ ਦੇ ਘਰ ਤਾਂ ਚਲੇ ਗਏ, ਪਰ ਕੀ ਕਿਸੇ ਗਰੀਬ ਦੇ ਘਰ ਬੇਟੀ ਦੇ ਵਿਆਹ ਤੇ ਵੀ ਜਾਣਗੇ?
ਇਹ ਸਵਾਲ ਤਾਂ ਹੈਗੇ ਨੇ ਨਾ, ਜਵਾਬ ਕਿਸੇ ਨੇ ਦੇਣਾ ਕਿ ਨਹੀਂ ਦੇਣਾ ਉਹ ਅਗਲੇ ਦੀ ਮਰਜ਼ੀ ਹੈ, ਪਰ ਸਵਾਲ ਤੇ ਹੈਗੇ ਨੇ। ਵੱਡਿਆਂ ਨਾਲ ਯਾਰੀਆਂ ਤੇ ਆਮ ਜਨਤਾ ਦੀਆਂ ਖੱਜਲ ਖੁਆਰੀਆਂ। ਦੇਖੋ ਜੀ, ਗੱਲ ਕਿਸੇ ਇੱਕ ਦੀ ਨਹੀਂ ਮੈਂ ਕਰ ਰਿਹਾ, ਮੈਂ ਸਾਰਿਆਂ ਦੀ ਕਰ ਰਿਹਾ। ਹੁਣ ਧਾਮੀ ਸਾਹਿਬ ਨੇ ਅਸਤੀਫਾ ਦਿੱਤਾ ਤੇ ਧਾਮੀ ਸਾਹਿਬ ਦੇ ਅਸਤੀਫੇ ਦੀ ਚਰਚਾ ਕੱਲ ਸਾਰਾ ਦਿਨ ਜਿਹੜੀ ਸੁਖਬੀਰ ਬਾਦਲ ਦੇ ਬੇਟੀ ਦੇ ਵਿਆਹ ਦੀ ਪਾਰਟੀ ਸੀ ਉਹਦੇ ਵਿੱਚ ਵੀ ਖੂਬ ਗੂੰਜੀ ਹੈ। ਧਾਮੀ ਨੇ ਅਸਤੀਫਾ ਕਿਉਂ ਦਿੱਤਾ? ਕੀ ਧਾਮੀ ਸਾਹਿਬ ਅਸਤੀਫਾ ਦੇ ਕੇ ਸੁਖਬੀਰ ਬਾਦਲ ਦੀ ਬੇਟੀ ਦੇ ਵਿਆਹ ਤੇ ਰਿਸੈਪਸ਼ਨ ਤੇ ਗਏ? ਜਿੱਥੋਂ ਤੱਕ ਸਾਨੂੰ ਜਾਣਕਾਰੀ ਹੈ, ਨਹੀਂ ਗਏ। ਹੋ ਸਕਦਾ ਅਸੀਂ ਗਲਤ ਹੋਈਏ, ਜਾਣਕਾਰੀ ਪੁਖਤਾ ਨਾ ਹੋਵੇ, ਪਰ ਜੇ ਧਾਮੀ ਸਾਹਿਬ ਸੁਖਬੀਰ ਬਾਦਲ ਸਾਹਿਬ ਦੀ ਬੇਟੀ ਦੇ ਵਿਆਹ ਦੀ ਰਿਸੈਪਸ਼ਨ ਤੇ ਨਹੀਂ ਗਏ, ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਖੁਲਾਸਾ ਹੈ, ਛੋਟੀ ਗੱਲ ਨਹੀਂ ਹੈਗੀ ਇਹ ਖੁਲਾਸਾ। ਕਿਉਂ? ਧਾਮੀ ਸਾਹਿਬ ਬਾਦਲਾਂ ਦੇ ਖਾਸ ਸੀਗੇ ਔਰ ਧਾਮੀ ਸਾਹਿਬ ਬਚਾਉਂਦੇ ਰਹੇ, ਬਹੁਤ ਥਾਵਾਂ ਤੇ ਢਾਲ ਬਣਦੇ ਰਹੇ। ਸ਼੍ਰੋਮਣੀ ਕਮੇਟੀ ਵੱਲੋਂ ਬਾਦਲਾਂ ਦੇ ਹੱਕ ਦੇ ਵਿੱਚ ਲਗਾਤਾਰ।